ਸਾਰਿਆਂ ਨੂੰ ਮੇਰੇ ਵੱਲੋਂ ਸਤਿ ਸ਼੍ਰੀ ਅਕਾਲ। BOPARAI ਫੈਮਿਲੀ ਵਿੱਚ ਤੁਹਾਡਾ ਸਵਾਗਤ ਹੈ। ਅੱਜ ਅਸੀਂ ਚੱਲੇ ਹਾਂ ਮਲੇਰਕੋਟਲੇ। ਮੈਂ ਸਾਰਾ ਕੰਮ ਨਿਬੇੜਤਾ, ਝਾੜੂ ਪੋਚਾ, ਆਟਾ ਵੀ ਗੁੰਨਤਾ, ਸਾਰਾ ਕੰਮ ਮਤਲਬ ਅੰਦਰਲਾ ਕਰਕੇ ਚੱਲੀ ਹਾਂ ਹੁਣ। ਰੋਟੀ ਤਾਂ ਮੰਮੀ ਹੋਣੀ ਪਿੱਛੇ ਤੋਂ ਲਾ ਲੈਣਗੇ, ਕਿਉਂਕਿ ਫਿਰ ਆਲੂ ਰਾਤੇ ਬਾਲਤੇ ਸੀਗੇ ਵੀ ਚੱਲ ਸਵੇਰੇ ਇੰਨੀ ਖੇਚਲਾ ਨਾ ਕਰਨੀ ਪਵੇ। ਬਸ ਝ ਵੀ ਝਾੜੂ ਪੋਚਾ ਹੀ ਰਹਿ ਜੇ ਬਸ ਸਵੇਰੇ, ਮੋਟਾ ਮੋਟਾ ਕੰਮ। ਤਾਂ ਕਰਕੇ ਅੱਧਾ ਕੰਮ ਰਾਤ ਨੂੰ ਇਹ ਕਰਤਾ ਸੀਗਾ, ਕਿਉਂਕਿ ਕਈ ਵਾਰ ਨਾ ਜੇ ਕਿਤੇ ਛੇਤੀ ਜਾਣਾ ਹੁੰਦਾ ਏ, ਜਲਦੀ ਜਾਣਾ ਹੁੰਦਾ ਏ, ਵੀ ਹਾਂ ਵੀ ਛੇਤੀ ਤੁਰਨਾ ਏ, ਤਾਂ ਅਸੀਂ ਅੱਧਾ ਕੰਮ ਨਾ ਇੱਕ ਦਿਨ ਪਹਿਲਾਂ ਹੀ ਰਾਤ ਨੂੰ ਨਿਬੇੜ ਲੈਂਦੇ ਹੁੰਦੇ ਆ, ਵੀ ਐਵੇਂ ਦੂਸ ਦੂਸਰੇ ਦਿਨ ਆਪਣਾ ਆਰਾਮ ਨਾਲ ਤਿਆਰ ਹੋ ਕੇ ਵਗ ਜਾਈਏ। ਵੀ ਕ ਜੇ ਛੇਤੀ ਛੇਤੀ ਕਰਾਂਗੇ ਫਿਰ ਅੱਧਾ ਕੰਮ ਰਹਿ ਜਾਂਦਾ ਏ, ਅੱਧਾ ਭੁੱਲ ਵੀ ਭੁੱਲ ਵੀ ਜਾਂਦੇ ਹਾਂ, ਦਿਮਾਗ 'ਚੋਂ ਵੀ ਨਿਕਲ ਜਾਂਦਾ ਏ। ਫਿਰ ਯੂਵੀ ਵੀ ਤਿਆਰ ਕਰਨਾ ਹੁੰਦਾ, ਉਹਨੂੰ ਵੀ ਸਕੂਲ ਤੋਰਨਾ ਹੁੰਦਾ ਏ, ਉਹਦੀ ਵੀ ਇਕੱਲੀ ਇਕੱਲੀ ਚੀਜ਼ ਦੇਖਣੀ ਹੁੰਦੀ ਹੈ, ਨਿਆਣਿਆਂ ਦੀ ਵੀ ਵਿੱਚੇ। ਤਾਂ ਕਰਕੇ ਅੱਧ ਅੱਧਾ ਕੰਮ ਅਸੀਂ ਇੱਕ ਦਿਨ ਪਹਿਲਾਂ ਨਿਬੇੜ ਲੈਂਦੇ ਹੁੰਦੇ ਹਾਂ, ਜਾਂ ਕਦੇ ਵੀ ਕਿਤੇ ਜਾਣਾ ਹੁੰਦਾ ਏ, ਮਤਲਬ ਜਲਦੀ ਜਾਣਾ ਹੁੰਦਾ ਏ। ਅਤੇ ਬਸ ਹੁਣ ਮੈਂ ਤਿਆਰ ਸ਼ਿਆਰ ਹੋ ਗਈ। ਰੋਟੀ ਤਾਂ ਮੰਮੀ ਉਹਨਾਂ ਨੇ ਪਿੱਛੇ ਤੇ ਲਾ ਲੈਣੀ, ਮੈਂ ਆਪਣੀ ਇੱਕ ਬਣਾ ਕੇ ਖਾ ਲਈ, ਯੂਵੀ ਨੂੰ ਪੈਕ ਕਰਕੇ ਯੂਵੀ ਨੂੰ ਸਕੂਲ ਤੋਰਤਾ, ਸਕੂਲ ਚਲੇ ਗਿਆ। ਹੁਣ ਮੈਂ ਜ ਬਸ ਰਾਵੀ ਨੂੰ ਫੋਨ ਕਰਦੀ ਹਾਂ, ਰਾਵੀ ਮੇਰੇ ਨਾਲ ਜਾਊਗੀ ਕਿਉਂਕਿ ਉਹਦਾ ਪਿੰਡ ਉੱਧਰ ਆ, ਉਹਨੂੰ ਮਲੇਰਕੋਟਲੇ ਬਾਰੇ ਸਾਰਾ ਕੁਝ ਪਤਾ। ਜਿਵੇਂ ਕਿ ਮੈਂ ਤੁਹਾਨੂੰ ਪਹਿਲਾਂ ਦੱਸਿਆ ਏ ਵੀ ਮੈਂ ਪਹਿਲੀ ਵਾਰ ਚੱਲੀ ਹਾਂ, ਇਸ ਕਰਕੇ ਪਹਿਲੀ ਵਾਰ ਦੇਖ ਦੇਖਦੀ ਹਾਂ ਜਾ ਕੇ ਉੱਥੇ, ਤੁਹਾਨੂੰ ਵੀ ਦਿਖਾਉਂਗੀ। ਵੀਡੀਓ ਐਂਡ ਤੱਕ ਜ਼ਰੂਰ ਦੇਖਿਓ। ਚੱਲੇ ਅਸੀਂ।
ਉਹ ਵੀ ਕਾਕੇ ਸਾਫ਼ ਸਫਾਈ ਉਹ ਵੀ ਕਾਕੇ ਦੀ ਸਾਫ਼ ਸਫਾਈ ਆ ਰਹੀ ਹੈ।
ਹੈਂ, ਦੂਜੀ ਵੀ ਆ ਗਈ।
ਭੱਜ ਭੱਜ ਕੇ ਦੁੱਗਣੀ ਤਾਂ ਕਸਰਤ ਹੋ ਜਾਂਦੀ ਹੈ ਜੇ ਕਿਤੇ ਜਾਣਾ ਹੋਵੇ।
ਹਾਂ, ਹੋਰ
ਬੇਵਾ ਹੋ ਜਾਂਦੀ ਹੈ ਸੱਚੀ।
ਫਿਰ ਕੰਮ ਵੀ ਫਟਾਫਟ ਨਿਬੇੜਿਆ ਹੋਣਾ ਕਿ ਛੱਡਿਆ ਹੀ ਕਿ ਛੱਡਿਆ ਹੀ
ਹੋਰ ਸਾਢੇ ਪੰਜ ਵਜੇ ਦੀ ਉੱਠੀ ਹੋਈ ਅੱਜ ਤਾਂ। ਨਾ ਸਾਰਾ ਕਰਕੇ ਆਈ ਹਾਂ।
ਪੋਚਾ ਲਾਈ।
ਪੋਚਾ ਲਾ ਕੇ, ਟਿਫਨ ਪੈਕ ਕਰਕੇ, ਪਾਪੇ ਨੂੰ ਰੋਟੀ ਖਵਾ ਕੇ, ਕੱਪੜੇ ਪ੍ਰੈਸ ਕਰਕੇ, ਉਹਨਾਂ ਨੇ ਵੀ ਜਾਣਾ।
ਫੇਰ ਆਈ।
ਉਰੇ ਖੜੂਗੀ ਫਿਰ।
ਸਾਹਮਣੇ ਦੁਖਨਿਵਾਰਨ ਸਾਹਿਬ ਗੁਰਦੁਆਰਾ ਸਾਹਿਬ ਸਾਹਮਣੇ ਉਹ ਸਾਡੀ ਬੱਸ ਆ ਗਈ। ਹੁਣ ਇੱਧਰ ਨੂੰ ਘੁੰਮ ਕੇ ਆਊਗੀ, ਫਿਰ ਅਸੀਂ ਚੜਾਂਗੇ। ਪਹੁੰਚ ਗਏ ਅਸੀਂ ਮਲੇਰਕੋਟਲਾ ਵਾਲੇ ਅੱਡੇ ਤੇ।
ਅੱਡੇ ਤੇ ਖੜੇ ਆਂਗੇ।
ਤੇ ਇੱਧਰ ਰਾਵੀ ਆਪਣੀ ਭੈਣ ਨੂੰ ਫੋਨ ਕਰ ਰਹੀ ਹੈ, ਕਿਉਂਕਿ ਉਹਦੀ ਭੈਣ ਵੀ ਉਹ ਨਹੀਂ ਆਣਗੇ, ਉਹ ਲੈ ਕੇ ਜਾਣਗੇ ਸਾਨੂੰ, ਕਿਉਂਕਿ ਇੱਥੇ ਸਾਨੂੰ ਦੁਕਾਨਾਂ ਦਾ ਮੈਨੂੰ ਤਾਂ ਪਤਾ ਨਹੀਂ, ਕਢਾਈ ਵਾਲੇ ਸੂਟਾਂ ਵਾਲੀ ਦੁਕਾਨਾਂ 'ਚ ਲੈ ਕੇ ਜਾਣਗੇ। ਤੇ ਤੁਹਾਨੂੰ ਹੁਣ ਅਸੀਂ ਉੱਥੇ ਜਾ ਕੇ ਦਿਖਾਵਾਂਗੇ।
ਹਾਂ, ਦੋ ਵਜੇ ਜਾ ਰਹੇ ਆ।
ਅਸੀਂ ਉਡੀਕ ਰਹੇ ਹਾਂ ਇੱਥੇ ਰਾਵੀ ਦੀ ਭੈਣ ਉਹ ਡੈਡੀ ਨੂੰ, ਹਨਾ, ਕਿਉਂਕਿ ਉਹ ਹਜੇ ਆਏ ਨਹੀਂ, ਅਸੀਂ ਪਹਿਲਾਂ ਪਹੁੰਚ ਗਏ। ਸਾਡੇ ਆਉਣ ਤੇ ਸਾਨੂੰ ਐ ਤਾਂ ਵੀ ਆ ਗਏ ਹੋਣਗੇ।
ਅਸੀਂ ਆਸ ਚ ਬੈਠ ਰਹੇ ਵੀ ਆ ਗਏ, ਹਲੇ ਆਏ।
ਹੋਰ ਹੁਣ ਅਸੀਂ ਇੱਥੇ ਬੈਠੇ ਆਂ।
ਤੂੰ ਫੋਨ ਤਾਂ ਕਰਦਾ ਉਹਨਾਂ ਨੂੰ ਵੀ ਪਹੁੰਚ ਗਏ ਅਸੀਂ। ਜਾਂਦੀ ਕਿੰਨੇ ਦਾ?
ਅਸੀਂ ਵੜ ਗਏ ਇੱਥੇ ਤੇਲੀ, ਕਿਹੜੀ ਗਲੀ ਹੈ ਤੇ ਕਿਹੜਾ ਬਾਜ਼ਾਰ?
ਖੜ ਜਾ ਇੱਕ ਮਿੰਟ, ਇਹ ਚੁੰਨੀ ਠੀਕ ਕਰਕੇ ਲੈ।
ਤੇਲੀਆਂ ਵਾਲਾ।
ਜਲੂਸ।
ਤੇਲੀ। ਇਹ ਹੈਗੀ ਰਾਵੀ ਦੀ ਛੋਟੀ ਭੈਣ, ਛੋਟੀ ਸਿਸਟਰ, ਜਿਹੜੀ ਕਿ ਅੱਜ ਸਾਨੂੰ ਪੂਰਾ ਬਾਜ਼ਾਰ ਦਿਖਾਊਗੀ, ਪੂਰੀ ਮਾਰਕੀਟ ਘੁਮਾਊਗੀ ਸੂਟਾਂ ਵਾਲੀ।
ਛੋਟੀ ਸਿਸਟਰ। ਘੁਮਾਊਗੀ।
ਹਾਂ, ਕਢਾਈ ਵਾਲੇ ਵੀ ਸੂਟ ਵਿੱਚੇ ਦੂਜੇ ਸਾਰੇ ਦਿਖਾਊਗੀ। ਉਦਾਂ ਹੀ ਅਸੀਂ ਵੀਡੀਓ ਬਣਾ ਬਣਾ ਕੇ ਤੁਹਾਨੂੰ ਦਿਖਾਵਾਂਗੇ।
तो ये इसमें फ्रंट बना हुआ है, बाजू और शलवार, ठीक है।
हाँ।
शलवार भी बनी हुई है।
ਹਾਂਜੀ ਹਾਂਜੀ।
ये वर्क हो जाएगा आपका थाउजेंड में शलवार के साथ,
ਹਜ਼ਾਰ ਰੁਪਏ ਚ। ਠੀਕ ਹੈ, ਬਹੁਤ ਠੀਕ ਹੈ।
ठीक है ना।
ਹਾਂਜੀ।
दुपट्टा, दुपट्टे पे फोर साइड कटान बनते हैं और बीच में चार लाइनें ये होंगी।
ਠੀਕ ਹੈ ਜੀ। ਓਕੇ।
अगर चार लाइनें ये बनाओगे आप तो फिर पड़ेगा आपको सोलह सौ रुपये तक बना देंगे दुपट्टे के साथ।
हाँ।
ਵਿਦ ਦੁਪੱਟਾ।
फैब्रिक आपका, फैब्रिक आपका होगा कि हमारा होगा?
हाँ,
ਨਹੀਂ, ਬਿਨਾ ਫੈਬਰਿਕ ਤੇ।
फैब्रिक अलग से।
फैब्रिक तुम्हारा हो।
ਅਸੀਂ ਪਹੁੰਚ ਗਏ ਜੀ ਮਲੇਰਕੋਟਲੇ ਤੇ ਹੁਣ ਇੱਥੇ ਕਢਾਈ ਵਾਲੇ ਸੂਟ ਜਿਵੇਂ ਸਹੀ ਰੇਟ ਤੇ ਕਹਿੰਦੇ ਵੀ ਇੱਥੇ ਬਹੁਤ ਸਹੀ ਰੇਟ ਨੇ, ਵੀ ਸਾਨੂੰ ਕਢਾਈਆਂ ਵਾਲੇ ਸੂਟ ਦਿਖਾਓ, ਤਾਂ ਇੱਥੇ ਵੀਰ ਜੀ ਦਿਖਾ ਰਹੇ ਨੇ। ਹੁਣ ਤੁਸੀਂ ਪਲੀਜ਼ ਆਪ ਦੇਖਿਓ ਤੇ ਅਸੀਂ ਨੰਬਰ, ਐਡਰੈਸ ਸਾਰਾ ਕੁਝ ਮੈਂਸ਼ਨ ਕਰਾਂਗੇ YouTube ਤੇ। ਤੇ ਇੱਧਰ ਦੇਖੋ, ਵੀਰ ਜੀ ਸਾਨੂੰ ਸੂਟ ਦਿਖਾ ਰਹੇ ਨੇ। ਦੱਸੋ ਵੀਰ ਜੀ।
ये सूट जॉर्जेट का हैगा, ऑल ओवर सूट हैगा और थ्रेड वर्क है, ठीक है जी।
ਹਾਂਜੀ। ਠੀਕ ਹੈ ਜੀ।
ये इसका शर्ट हैगा, फ्रंट हैगा और ये इधर इसकी बाजू है, ठीक है।
ਠੀਕ ਹੈ ਜੀ।
ये इसकी बाजू बनी हुई है, ठीक है जी।
ਹਾਂਜੀ ਹਾਂਜੀ।
और ये इसका दुपट्टा है, फोर साइड दुपट्टा है और बीच फ्लावर है।
ਹਾਂਜੀ ਹਾਂਜੀ।
पूरा कलेक्शन है
फैब्रिक की है ना, ऑर्गेन्जा का
ऑर्गेन्जा, ठीक है।
ਔਰਗੈਂਜ਼ਾ।
ऑर्गेन्जा विस्कोस है ये
ਹਾਂਜੀ।
है ना।
और आरी वर्क हैगा फ्रंट और बाजू, और शलवार पे ये फ्लावर फ्लावर हैगा
ਠੀਕ ਠੀਕ ਹੈ, ਠੀਕ ਹੈ ਜੀ। ਹਾਂਜੀ।
इधर ਪਾ ਦੇ, ਪਰਸ ਪਾ ਦੇ, ਰੱਖ ਬੰਦ।
और बाजू पे भी सेम है, ठीक है। और ये इसका दुपट्टा है,
ਠੀਕ ਹੈ ਜੀ। ਤੇ ਕਢਾਈ ਵੀ ਇਹਨਾਂ ਦੀ ਬਹੁਤ ਸਫਾਈ ਨਾਲ ਕੀਤੀ ਹੋਈ ਆ ਸਾਰੀ।
ठीक है।
ਹਾਂਜੀ ਹਾਂਜੀ।
ਇਹਦੀ ਰੇਂਜ ਕਿੰਨੀ ਆ ਜਾਊਗੀ ਵੀਰ ਜੀ?
ਤੇ ਰੇਟ ਵੀ ਸਾਰੇ।
ये ये वर्क पड़े, ये वाला वर्क होगा आपका ग्यारह सौ रुपये में सूट दुपट्टा और शलवार पे, हाँ विद शलवार, हाँ ठीक है।
ਸੂਟ ਵਿਦ ਦੁਪੱਟਾ, ਵਿਦ ਸਲਵਾਰ। ਠੀਕ ਹੈ ਜੀ, ਠੀਕ ਹੈ ਜੀ।
प्योर कॉटन, कैमरिक कॉटन है ये, ठीक है।
ਠੀਕ ਹੈ ਜੀ, ਹਾਂਜੀ।
और ये इसकी बाजू है, ठीक है जी।
ਹਾਂਜੀ, ਠੀਕ ਹੈ ਜੀ।
और ये इसका दुपट्टा फोर साइड बना हुआ है, से, सेम कैमरिक कॉटन का ही दुपट्टा है, सेम फैब्रिक का,
ਠੀਕ ਹੈ ਜੀ। ਹਾਂ ਹਾਂਜੀ। ਠੀਕ ਹੈ ਜੀ। ਤੇ ਸਾਰੇ ਨਾ ਸਮਰ ਵੇਅਰ ਸੂਟ ਨੇ ਜੀ, ਸਮਰ ਜਿਹੜੀ ਕਢਾਈਆਂ ਗਰਮੀਆਂ 'ਚ ਆਪਾਂ ਕਢਾਈਆਂ ਕਰਾ ਸਕਦੇ ਆ ਨਾ।
ठीक। हाँ गर, गर्मी के कलेक्शन है सारा।
ਹੂੰ।
ਵੀ ਕਈ ਵਾਰ ਗਰਮੀ 'ਚ ਫੰਕਸ਼ਨਸ ਇੱਦਾਂ ਆਉਂਦੇ ਨੇ ਵੀ ਆਪਾਂ ਪਾਣੇ ਵੀ ਵਧੀਆ ਸੂਟ ਹੈ ਤੇ ਲਾਈਨ ਵੀ ਲਾਈਨਿੰਗ ਵਾਲੇ ਵੀ ਨਾ ਹੋਣ।
देखो नहीं, क्लोज भी दिखा दिया करो वर्क की, क्लोज फोटो नीचे वर्क के पास लेके आया करो।
ਠੀਕ ਹੈ ਜੀ। ਹਾਂਜੀ। ਠੀਕ ਹੈ ਜੀ।
मैं थोड़ा सा समझा दूँ तुम्हें,
ਓਕੇ।
ठीक है जी।
ਹਾਂਜੀ।
ये आरी वर्क है, फिनिशिंग बहुत है इसके अंदर, ठीक है। ये शर्ट है, हाँ जी, और थ्रेड वर्क हैगा और फ्रंट और बाजू, और इसका दुपट्टा ही है, बढ़िया वर्क।
ਠੀਕ ਹੈ, ਇਹ ਆਰੀ ਵਰਕ ਹੈ, ਬਹੁਤ ਸਫਾਈ ਨਾਲ ਹੋਇਆ ਹੈ, ਦੇਖੋ ਕਿੰਨਾ ਸੋਹਣਾ। ਓਕੇ। ਦੁਪੱਟਾ ਵੀ ਕਿੰਨਾ ਸੋਹਣਾ ਹੈ ਦੇਖੋ।
ਹਮ।
ठीक है, और गेंजा का दुपट्टा है इसका।
ਹਾਂਜੀ ਹਾਂਜੀ, ਫੋਰ ਸਾਈਡ ਕੱਢਿਆ ਹੋਇਆ, ਸਾਰਾ ਕੱਟ ਵਰਕ ਕੀਤਾ ਹੋਇਆ।
अगर वर्क कराओगे, वर्क वही ग्यारह सौ में इसका वर्क होगा शलवार के साथ।
ਠੀਕ ਹੈ, ਠੀਕ ਹੈ।
मैं दिखाता हूँ आपको। फ्रंट पे, हाँ फ्रंट और फ्रंट पे सिर्फ लाइन है, ठीक है जी, फ्रंट है और ये बराबर में बाजू है।
ਇਹ ਇਕੱਲਾ ਸੂਟ ਹੈ ਬਿਨਾਂ ਦੁਪੱਟੇ ਤੋਂ। ਠੀਕ ਹੈ ਜੀ। ਇਹ ਵੀ ਆਰੀ ਕਢਾਈ ਹੈ।
हाँ बराबर में ये बाजू है, ए शेप बाजू बनी हुई है सोलह इंच, ठीक है जी।
ਠੀਕ ਹੈ, ਠੀਕ ਹੈ ਜੀ।
और ये स्ट्रेट शलवार बनी हुई है इसकी लास्ट में, ये पाकिस्तानी शलवार बनी हुई है।
ਓਕੇ ਓਕੇ। ਪਾਕਿਸਤਾਨੀ ਸਲਵਾਰ ਹੈ ਤੇ ਕੱਢੀ ਹੋਈ ਹੈ ਬੋਟਮ।
हाँ ठीक है, ये वाला वर्क पड़ेगा आपको और सात सौ में बना देंगे।
ਠੀਕ ਹੈ। ਸੱਤ ਸੌ ਚ। ਠੀਕ ਹੈ ਜੀ।
हाँ
ਇਹ ਸੂਟ ਸਾਡਾ ਸੱਤ ਸੌ ਚ, ਦੇਖੋ ਕਿੰਨਾ ਸੋਹਣਾ ਹਨਾ ਤਿਆਰ।
हाँ,
ਬਹੁਤ ਬਹੁਤ ਰੇਟ ਵੀ ਬਹੁਤ ਜਾਇਜ਼ ਹੈ, ਬਹੁਤ ਜ਼ਿਆਦਾ ਵਧੀਆ ਹੈ ਵੀ ਹਰ ਇੱਕ ਤਿਆਰ ਕਰਾ ਸਕਦਾ ਇਹ ਵੀ ਸੂਟ ਨੂੰ।
हमारा वैसे होलसेल के काम है, वर्क तो हमारे पास मेन ये काम नहीं है मेरा, मेरा तो ज़्यादा है ना हैंड वर्क का काम है।
ਹਾਂਜੀ
हैंड वर्क का तो मेरा बहुत काम है, मेरे पास तो कारीगर बहुत बैठे हैं।
ਹਾਂਜੀ, ਠੀਕ ਹੈ, ਠੀਕ ਹੈ ਜੀ। ਓਕੇ ਜੀ।
ठीक है, ये अगर आप वर्क कराते हो ना, ये बा ये है, ये शलवार बनी हुई है, ठीक है जी, यही बॉर्डर सेम बाजू पे है, ठीक है।
ਹਾਂਜੀ ਹਾਂਜੀ, ਠੀਕ ਠੀਕ ਹੈ ਜੀ।
ये सूट वर्क कराओगे अठारह सौ में होगा, अगर आप अभी खरीदोगे तो थाउजेंड का सूट दूंगा मैं आपको विद फैब्रिक।
ਹਾਂਜੀ ਹਾਂਜੀ, ਠੀਕ ਹੈ। ਜੇ ਕਢਾਈ ਕਰਾਉਂਗੇ ਤਾਂ ਅਠਾਰਾਂ ਸੌ ਚ ਹੈ, ਜੇ ਐਦਾਂ ਹੀ ਬਣਿਆ ਬਣਾਇਆ ਲਓਗੇ?
ये भी सेल में है, अभी भी बना बनाया लोगे तो आपको थाउजेंड का सूट पड़ेगा ओनली, अभी सेल में है।
ਠੀਕ ਹੈ। ਜੇ ਬਣਿਆ ਬਣਾਇਆ ਲਓਗੇ ਤਾਂ ਹੁਣ ਹੁਣੇ
ਹੁਣੇ ਹੀ ਲੈਨੇ ਆ।
हाँ अभी अगर लेते हो,
ਲੈਂਦੇ ਹਾਂ ਤਾਂ ਹਜ਼ਾਰ ਰੁਪਏ ਚ ਪਊਗਾ।
ਹਾਂ।
हाँ आज तारीख क्या आएगी, आज पाँच हो गई, ठीक है।
ਠੀਕ ਹੈ ਜੀ।
आज ये आज ये जो वीडियो शूट हो रही है ना तेरह पाँच को हो रही है, और ट्वेंटी तक रहेगा ये सेल का, बीस तारीख तक कोई भी खरीद सकता है।
ਹਾਂਜੀ ਹਾਂਜੀ, ਠੀਕ ਹੈ। ਓਕੇ, ਟਵੰਟੀ ਤੱਕ। ਠੀਕ ਹੈ,
मेरे पास बहुत सूट है, एक सूट नहीं है, बहुत डिज़ाइन भी अलग अलग है।
ਠੀਕ ਹੈ ਜੀ। ਹਾਂਜੀ, ਠੀਕ ਹੈ ਜੀ।
देखो जैसे ये पीस नेक है और घेरा हैगा, ठीक है जी।
ਹਾਂਜੀ, ਠੀਕ ਹੈ, ਠੀਕ ਹੈ ਜੀ। ਓਕੇ,
ये बाजू है, ये शलवार है, ठीक है।
ਠੀਕ ਹੈ। ਇਹ ਸਲਵਾਰ ਹੈ, ਇਹ ਸ਼ਰਟ ਹੈ ਤੇ ਗਲੇ ਔਰ ਪੱਲੇ ਤੇ ਕੱਢੀ ਹੋਈ ਹੈ।
हाँ जी, शर्ट हैगी और विदाउट दुपट्टा हैगा, सूट कंप्लीट हैगा, ठीक है
ਓਕੇ।
ਠੀਕ ਹੈ ਜੀ।
जी। ये हाँ, अगर वर्क कराओगे
ਵਰਕ ਬਹੁਤ ਸੋਹਣਾ ਕਰਿਆ ਹੋਇਆ ਹੈ।
ਫੈਬਰਿਕ।
चौबीस सौ रुपये में वर्क होगा, अगर अभी ये सूट खरीदोगे तो ये बारह सौ का सूट मिलेगा ओनली,
ਠੀਕ ਹੈ ਜੀ। ਜੇ ਕਢਾਈ ਕਰਾਉਂਗੇ ਤਾਂ ਇਹ ਚੌਵੀ
ਓਕੇ।
चौबीस सौ,
ਸੌ ਚ ਹੋਊਗਾ, ਜੇ ਹੁਣੇ ਖਰੀਦੋਗੇ ਤਾਂ ਬਾਰਾਂ ਸੌ ਚ।
बारह सौ।
ਹਾਂਜੀ, ਰੇਟ ਬਹੁਤ ਵਧੀਆ ਨੇ, ਬਹੁਤ ਜ਼ਿਆਦਾ।
ये बाजू पे भी यही सेम बॉर्डर रहेगा, इसका भी सेम वही प्राइस है,
ਠੀਕ ਹੈ ਜੀ।
ਹੁਣੇ ਮੇਰਾ ਜਿਹਨੇ ਹਜ਼ਾਰ ਰੁਪਏ ਦਾ ਸੂਟ
थाउजेंड का ये सूट है।
ਹਾਂਜੀ, ਜਿਹੜਾ ਪਹਿਲਾਂ ਤੁਹਾਨੂੰ ਯੈਲੋ ਦਿਖਾਇਆ ਸੀਗਾ।
हाँ वो डिज़ाइन अलग है, ये अलग हैगा, इसमें भी
ਹਾਂ,
ਹੈਗੀ ਆ ਉਹਦੇ ਅੱਡ ਪਈ।
वी शेप गला है, फ्रेश फैब्रिक हैगा।
ਠੀਕ ਹੈ।
अगर फैब्रिक फैब्रिक लोगे,
ਆਹ ਸਾਰੇ ਡਿਜ਼ਾਈਨ ਸੇਲ ਚ ਲਾਏ ਨੇ ਵੀਰੇ
ਹਾਂਜੀ
फैब्रिक भी आपको आठ सौ नौ सौ नौ सौ रुपये का तो ये फैब्रिक ही आता है, थाउजेंड का
ਨੇ ਵਿਦਾਊਟ ਵੀਹ ਤਰੀਕ ਤੱਕ ਵਿਦਆਊਟ
ਹਾਂਜੀ ਹਾਂਜੀ, ਹਾਂ ਹਾਂ, ਸਹੀ ਗੱਲ ਹੈ।
मैं सूट दूंगा, वर्क कराओगे अठारह सौ से कम नहीं होगा
ਕੱਪੜਾ ਜੇ ਆਪਾਂ ਪਲੇਨ ਲੈਂਦੇ ਹਾਂ, ਉਹ ਵੀ ਕਿੰਨਾ ਮਹਿੰਗਾ ਆਉਂਦਾ।
ना, बहुत महंगा होगा।
ਹਾਂਜੀ। ਤੇ ਥੋੜੀ ਜਿਹੀ ਕਲੈਕਸ਼ਨ ਵੀਰ ਜੀ ਨੇ ਦਿਖਾਈ ਹੈ, ਤੇ ਜੇ ਤੁਹਾਨੂੰ ਹੋਰ ਚਾਹੀਦੀ ਹੋਈ ਤਾਂ ਆਪਾਂ ਵੀਡੀਓ ਪਾਉਂਦੇ ਰਵਾਂਗੇ। ਤੇ ਇੱਧਰ ਦੇਖੋ ਸਾਰੇ ਆ ਕਢਾਈ ਹੈਂਡ ਵਰਕ ਵਾਲੇ, ਆਰੀ ਵਰਕ ਵਿੱਚ ਆ ਦੇਖੋ ਕਿੰਨੀ ਕਿੰਨੀ ਸੋਹਣੀਆਂ ਕਢਾਈਆਂ ਵਾਲੇ ਸੂਟ ਪਏ ਨੇ। ਗਰਮੀਆਂ ਦੇ, ਵਿਆਹ ਦੇ, ਪਾਰਟੀ ਵੀਅਰ ਸਾਰੇ ਸੂਟ ਦੇਖੋ ਇੱਥੇ ਸਾ ਇੱਥੋਂ।
ਤੇ ਵੀਰੇ ਨੇ ਵੀਹ ਤਰੀਕ ਤੱਕ ਸੇਲ ਲਾਈ ਹੋਈ ਆ।
ਹਾਂ, ਤੇ ਇੱਥੇ ਫਾਇਦਾ ਇਹ ਹੈ ਕਿ ਇੱਥੇ ਸਸਤੇ ਰੇਟ 'ਚ ਕਢਾਈਆਂ ਹੁੰਦੀਆਂ ਨੇ ਬਹੁਤ ਸੋਹਣੀਆਂ, ਮਤਲਬ ਬਹੁਤ ਜ਼ਿਆਦੇ।
ਮੈਂ
ਹਰ ਇੱਕ ਤਰ੍ਹਾਂ ਦੀ ਜਿਹੜੀ ਮਰਜ਼ੀ ਕਢਾਈ ਕਰਾ ਸਕਦੇ ਹੋ ਤੁਸੀਂ। ਤੇ ਐ- ਵੀਰ ਜੀ, ਐਡਰੈਸ ਬੋਲਿਓ ਤੁਹਾਡਾ ਤੇ ਇਹ ਤੇ ਵੀ ਪਾਵਾਂਗੇ ਵੀਡੀਓ, ਚੈਨਲ ਤੇ ਵੀ ਪਾਵਾਂਗੇ।
Delhi gate,
Delhi gate,
Azimpura,
Azimpura,
near है पतंग मास्टर की शॉप है।
ਪਤੰਗ ਮਾਸਟਰ ਦੀ।
हाँ, कार्ड की मैं आपको फोटो दिखाता हूँ, क्लोज कर लेना आपने।
ਠੀਕ ਹੈ। ਹਾਂਜੀ, ਤੇ ਬਾਕੀ ਆਪਾਂ ਡਿਸਕ੍ਰਿਪਸ਼ਨ ਬਾਕਸ 'ਚ ਵੀ ਪਾਵਾਂਗੇ ਇਹਨਾਂ ਦਾ ਐਡਰੈਸ।
हाँ, एक बारी क्लोज फोटो ले लो ऐसे।
ਠੀਕ ਹੈ ਜੀ, ਠੀਕ ਹੈ, ਇਹ ਇਹਨਾਂ ਦਾ ਐਡਰੈਸ ਹੈ। ਤੇ ਬਾਕੀ ਜਿਹੜੇ ਵੀ ਜਿੱਦਾਂ ਦੀ ਕਢਾਈ ਤੁਹਾਨੂੰ ਚਾਹੀਦੀ ਹੋਈ ਹੈ ਨਾ, ਸਾਨੂੰ ਕਮੈਂਟ ਕਰਕੇ ਵੀਰ ਜੀ ਨੂੰ ਜ਼ਰੂਰ ਦੱਸਦੇ ਰਹੋ ਤੇ ਇਹਨਾਂ ਦਾ ਨੰਬਰ ਵੀ ਤੁਹਾਨੂੰ ਮੈਂਸ਼ਨ ਕਰਾਂਗੇ, ਸਾਰਾ ਕੁਝ ਕਰਾਂਗੇ। ਤੇ ਜਿੱਦਾਂ ਦੀ ਵੀ ਕਢਾਈ ਚਾ- ਚਾਹੀਦੀ ਹੋਈ ਤੇ ਵੀਡੀਓ ਵੀ ਨੈਕਸਟ ਜੇ ਤੁਹਾਨੂੰ ਵੀਡੀਓ ਚਾਹੀਦੀ ਹੋਈ, ਵੀਡੀਓ ਵੀ ਹਰ ਤਰ੍ਹਾਂ ਦਾ ਸੂਟ ਪਾਉਂਦੇ ਰਹਾਂ, ਹਰ ਤਰ੍ਹਾਂ ਦੀ ਕਲੈਕਸ਼ਨ, ਮਤਲਬ ਜਿਵੇਂ ਜਿਵੇਂ ਨਵੇਂ ਸੂਟ ਤਿਆਰ ਹੋਣਗੇ ਤੁਹਾਨੂੰ ਪਾਉਂਦੇ ਰਹਾਂਗੇ ਵੀਡੀਓ ਬਣਾ ਕੇ।
हाँ बिल्कुल बिल्कुल।
ਹਾਂਜੀ, ਕਿਵੇਂ ਲਾਏ ਨੇ ਪੀਸ?
ਤਿੰਨ ਤਿੰਨ ਸੌ
ਪੂਰਾ ਸੂਟ ਕੈਮਰਿਕ ਦਾ ਤਿੰਨ ਸੌ ਦਾ।
ਫੋਨ ਕਰੀ ਜਾਵੇ ਕਢਾਈ ਪੂਰੇ ਸੂਟ ਨੇ ਤਿੰਨ ਤਿੰਨ ਸੌ ਢਾਈ ਦਾ
ਪੂਰੀ ਹੋਲਸੇਲ ਬਾਜ਼ਾਰ ਆ।
ਤਿੰਨ ਸੌ ਢਾਈ ਸੌ।
ਇੱਧਰ ਢਾਈ ਸੌ, ਢਾਈ ਸੌ।
ਨਾ ਵਿੱਚ ਢਾਈ ਸੌ ਆ।
ਹਾਂ, ਵਿੱਚ ਵਿੱਚ ਤਿੰਨ ਸੌ।
ਇਹਦੀ ਕੀ ਰੇਂਜ ਹੈ ਵੀਰੇ?
ਇਹ ਤਿੰਨ ਸੌ।
ਆ ਤਿੰਨ ਸੌ ਦਾ ਸੂਟ ਦੇਖੀ।
ਹਮ।
ਸੂਟ ਹੈ ਪੂਰਾ।
ਮੇਰੇ ਫੋਨ ਆ ਰਿਹਾ, ਇੱਕ ਮਿੰਟ ਹੋਲਡ ਡਾਊਨ। ਦੇਖ ਸਿੰਮੀ, ਦੇਖ ਲੈ ਜੇ ਦੇਖਣਾ ਇਹਨੇ ਘਰੇ ਵਾਸਤੇ।
ਇਹ ਦੋ ਨੇ। ਹਾਂ,
ਚੱਪਲ ਬਾਹਰ ਉਤਾਰ ਨਹੀਂ ਸੀ
ਚੱਪਲ ਚੱਪਲ ਹੋਰ ਮੈਂ ਪਹਿਲਾਂ ਤਾਰੇ ਰਹੀ ਸੀ। ਕਿੰਨੇ ਕਿੰਨੇ ਸੋਹਣੇ ਪ੍ਰਿੰਟ, ਰੇਟ ਵੀ ਪੁੱਛੋ ਹੁਣ ਇਹਨਾਂ ਦੇ।
ਯਾਰ, ਮੈਂ ਤਾਂ ਬਾਹਰ ਆ ਰਹੀ ਟੋਟੇ ਜਾ ਰਹੀ
ਵੀਰੇ ਕੀ
ਰੇਟ ਸਾਰੇ ਕਿਤੇ ਸਹੀ ਨੇ।
ਇਹ ਵਾਲਾ ਪੰਜ ਸੌ ਦੀ ਰੇਂਜ 'ਚ,
ਇੱਧਰ ਕੈਮਰੇ ਨਿਕਲ ਜਾਊਗਾ ਪੰਜ ਸੌ ਦਾ।
ਕੈਮਰੇ ਕੀ ਪੰਜ ਸੌ ਦੀ ਹੈ। ਇਹ ਕੰਟਰਾਸਟ ਆ ਨਾ ਸੂਟਾਂ ਦਾ, ਸਲਵਾਰ ਅਲੱਗ ਤੇ ਕਮੀਜ਼ ਅਲੱਗ।
ਅੱਛਾ,
ਹਾਂ ਸੋਹਣਾ ਹੈ, ਪਰ ਉਹ ਮੈਨੂੰ ਜ਼ਿਆਦਾ ਠੀਕ ਲੱਗਿਆ।
ਸੋਹਣੇ ਪ੍ਰਿੰਟ ਆ, ਪ੍ਰਿੰਟ ਵੀ ਸੋਹਣਾ, ਨੋ ਡਾਊਟ। ਵਿਦਆਊਟ ਦੁਪੱਟਾ ਨਾ ਭਈਆ।
ਇਹ ਸਾਰੇ ਕੈਮਰਿਕ ਦੇ ਪੰਜ ਪੰਜ ਸੌ ਦੇ, ਇਹ ਵੀ ਪੰਜ ਪੰਜ ਸੌ ਦੇ ਸਾਰੇ।
ਸਿੰਮੀ, ਜਿਵੇਂ ਤੂੰ ਕਹਿ ਰਹੀ ਸੀ ਸੂਟ ਬਣਾਉਣ ਨੂੰ,
ਯਾਰ ਮੇਰਾ ਤਾਂ ਪ੍ਰਿੰਟ ਥੋੜਾ ਜਿਹਾ ਡਾਰਕ ਕਰਿਆ।
ਕਿੰਨੇ ਕਿੰਨੇ ਸੋਹਣੇ ਪ੍ਰਿੰਟ ਪਏ ਨੇ।
ਢਾਈ ਸੌ, ਢਾਈ ਸੌ।
ਢਾਈ ਸੌ
ਜਿਹੜੇ ਦੁਕਾਨਾਂ ਤੋਂ ਬਾਹਰ ਪਏ ਨੇ ਉਹ ਢਾਈ ਤਿੰਨ ਸੌ ਦਾ ਰੇਟ ਹੈ।
ਜਿਹੜੇ
ਯੂਰੀਆਂ ਚੁੰਨੀ ਮੈਨੂੰ ਸੂਟ ਦਾ ਪ੍ਰਿੰਟ, ਕੁੜਤੀਆਂ ਕੁੜਤੀਆਂ ਦੇ ਦੇ ਮੈਨੂੰ। ਆਹ ਕੁੜਤੀ ਦਾ ਪ੍ਰਿੰਟ ਸੋਹਣਾ ਲੱਗਿਆ, ਆਹ ਕੁੜਤੀ ਦਾ ਵੀ ਸੋਹਣਾ ਲੱਗਿਆ, ਨੋ ਡਾਊਟ।
ਵੀਰੇ
ਉਹ ਬਲੈਕ ਦੇ ਵਿੱਚ ਇਹਨਾਂ ਨੇ ਸੋਹਣੇ ਪ੍ਰਿੰਟ ਪੈਣੇ ਮਤਲਬ।
ਹਾਂ,
ਬਲੈਕ ਨਹੀਂ ਲੈਣਾ
ਇਹਦਾ ਦੇ ਦੇ ਵੀਰੇ ਸ਼ਰਟ ਦਾ ਕੱਪੜਾ। ਅਸੀਂ ਨਾ ਇੰਸਟਾਗ੍ਰਾਮ ਤੋਂ ਮੈਂ ਕਰਕੇ
ਸ਼ੈਲਟ ਦਾ ਪਤਾ ਕੀ ਹੈ, ਮੇਰੇ ਪਿੱਛੇ ਸੂਟ ਖਰਾਬ ਹੋ ਗਏ।
ਵੀਰੇ, ਮੈਂ ਪੂਰਾ ਸੂਟ ਲੈ ਕੇ ਜਾਊਂ ਮੈਂ ਆਖਰੀ।
ਚਾਰ ਸੌ ਦਾ ਨਹੀਂ ਹੋਣਾ। ਹੁਣ ਸਿੰਗਲ ਸੂਟ ਰਹਿ ਗਿਆ ਤੁਹਾਡੇ ਵਾਸਤੇ, ਸਾਢੇ ਚਾਰ ਸੌ ਦਾ ਲਾਊ ਲਾਸਟ।
ਚਾਰ ਸੌ ਰੁਪਇਆ ਮੈਂ ਇੱਕ ਤੋਂ ਉੱਪਰ ਨਹੀਂ ਦਿੰਦੀ। ਮੈਂ ਉੱਤੇ ਮੈਂ ਮੈਂ ਤੁਹਾਨੂੰ ਪਤਾ ਹੈਗਾ ਚਾਰ ਸੌ
ਵੀਰੇ, ਜਦ ਤੁਹਾਨੂੰ ਪਤਾ ਉਹ ਪੱਚੀ ਰੁਪਏ ਤੁਹਾਨੂੰ ਵੱਧ ਨਹੀਂ ਦੇ ਕੇ ਗਈ ਹੈਗੀ ਔਰ ਉਹ ਤੁਹਾਨੂੰ ਦਊਗੀ ਹੁਣ ਪੰਜਾਹ ਰੁਪਏ ਵੱਧ, ਤੁਸੀਂ ਉਹਨੂੰ ਸੂਟ ਦੇ ਦਿਓ, ਹੱਦ ਕਰਦੇ ਹੋਗੇ।
ਸੂਟ ਮੈਨੂੰ ਸੋਹਣਾ ਲੱਗਿਆ ਤਾਂ ਮੈਂ ਕਿਹਾ
ਵੀਰੇ, ਉਹ ਪੇਮੈਂਟ ਕੱਢ ਰਹੀ ਹੈ, ਦੇਖ ਲਓ, ਦੇ ਦਿਓ ਚਾਰ ਸੌ ਦਾ।
ਨਹੀਂ, ਮੈਂ ਹੁਣ ਦੇ ਦਾਂ, ਮੈਂ ਉਹਨੇ ਮੰਨਣਾ।
ਚੱਲ ਕੋਈ ਨਾ ਵੀਰੇ।
ਬਸ ਫਿਰ ਰਹਿਣ ਦੀ ਹੁਣ ਅਸੀਂ ਦੇ ਦਿਓ ਵੀਰੇ, ਚੱਲ
ਵਿਚਾਰੀ ਸੂਟ ਛੱਡ ਕੇ ਜਾ ਰਹੀ ਹੈ।
ਸੂਟ ਦੇਖਣੇ ਆ ਬੋਲੀਆਂ ਦੇ।
ਇੱਥੇ ਜਿੰਨਾ ਵੀ ਨਾ ਸਾਰਾ ਕੱਪੜਿਆਂ ਦਾ ਬਾਜ਼ਾਰ ਹੈ, ਸਾਰਾ ਹੋਲਸੇਲ ਚ ਹੈ ਨਾ ਸਾਰਾ।
ਨਹੀਂ ਯਾਰ, ਉਹ ਆਪਾਂ ਪੰਜਾਹ ਪੰਜਾਹ ਦੇ ਟੋਟੇ ਲੈ ਕੇ ਗਈਆਂ ਦੀਆਂ, ਅਸੀਂ ਉਰੋਂ ਪੰਜਾਹ ਪੰਜਾਹ ਦੇ ਟੋਟੇ।
ਹਾਂ, ਯਾਨੀ ਕਿ ਲੋਕ ਇੱਥੇ ਕਢਾਈਆਂ ਕਰਾਉਣ ਬਹੁਤ ਆਉਂਦੇ ਨੇ, ਕਢਾਈਆਂ ਸਭ ਨਾਲੋਂ ਜ਼ਿਆਦਾ ਸਸਤੀਆਂ ਨੇ।
ਦੇਖੀ ਵੀ ਬਣਾ
ਅੰਦਰ।
ਨਹੀਂ ਨਹੀਂ, ਕਿੰਨੇ ਮੀਟਰ ਹੈ?
ਦੋ ਸੌ ਦਾ ਪੂਰਾ ਮੀਟਰ,
ਹਾਂਜੀ। ਨਹੀਂ ਐਸਾ ਨਹੀਂ ਆਣਾ।
ਦੋ ਸੌ ਦਾ ਪੰਜ ਮੀਟਰ ਸੂਟ ਆ
ਬੀਬੀ ਵਰਗਿਆਂ ਦੇ, ਬੀਬੀ ਦੇ ਵਰਗਿਆਂ ਦੇ।
ਇਹ। ਦੋ ਸੌ ਲੱਗਿਆ ਸੀ।
ਕਾਸ਼
ਕਲਰ ਦੇਖਾਂ ਉਹ ਕਿਹੜਾ ਦਾ
ਤਿੰਨ ਭੈਣਾਂ ਨੇ।
ਕਲਰ ਮੈਨੂੰ ਬਾਹਰ ਲਈ ਠੀਕ ਲੱਗਿਆ।
ਉਹ ਲਾ ਦੇਣਾ ਇੱਕ ਪੀਸ ਹੀ ਉਹ ਵਾਲਾ ਪੰਜ ਮੀਟਰ ਤੇ।
ਹੂੰ।
ਇਹ ਉਹ ਜਾਮ ਕੱਟਣਾ,
ਜਾਮ ਕਾਟਨ।
ਜਾਮ ਕਾਟਨ ਨਹੀਂ ਲੈਣਾ,
ਇਹ ਨਹੀਂ ਲੈਣਾ ਵੀਰੇ।
ਜਾਮ ਕਾਟਨ ਤੋਂ ਬਿਨਾਂ ਦੋ ਕਾਟਨ ਦਾ।
ਠੀਕ ਹੈ।
ਇਹ ਤਾਂ ਬਾਲੀ ਬਹੁਤ ਪੈਂਦੇ ਆ।
ਇਹ ਕੁੜਤੇ ਪਜਾਮੇ ਵਾਲੇ ਨੇ।
ਹਾਂਜੀ,
ਸੂਟ ਵੀ ਬਣ ਜਾਂਦਾ, ਕੁੜਤਾ ਪਜਾਮਾ ਵੀ ਬਣਾ ਲਓ। ਜਾਮ ਕਾਟਨ ਪੱਟੀ ਵਿੱਚ ਰੱਖਣੀ ਪਊਗੀ, ਐਵੇਂ ਲੋਟ ਆਊ।
ਥੋੜੀ ਜਿਹੀ ਤਾਂ ਪੱਟੀ ਦਿਖੇਗੀ
ਹਾਂ, ਉੱਪਰ ਕੋਈ ਦੂਜੀ ਲੈਸ ਲਾਣੀ ਪਊਗੀ।
ਨਹੀਂ ਇਹ ਨਹੀਂ ਵੀਰੇ, ਇਹ ਚ ਤਾਂ ਅੱਗੇ ਆ।
ਕਿੱਦਾਂ ਜੀ?
ਯਾਰ, ਸ਼ੈਲਸ ਪੀਲੇ ਹੋ ਹੀ
ਯੈਲੋ ਯੈਲੋ ਆ। ਹੋਰ ਕਿੱਥੇ
ਮੈਡਮ,
ਜਾਂਦੇ ਆ।
ਵੀ?
ਇਹ ਆਲ ਇਨ ਦਾ ਵਨ ਇੱਕ ਲੈਸ ਬਣਦੀ ਹੈ, ਡਬਲ ਲੈਸ ਨਹੀਂ ਆਉਂਦੀ।
ਔਰ ਇਹਦੇ ਨਾਲ ਵੀ ਦਿਖਾ
ਔਰ ਇੱਕ ਧਿਆਨ ਰੱਖਿਓ ਪਲੀਜ਼, ਇਹ ਲੈਸ ਯੂਜ਼ ਇੱਦਾਂ ਨਹੀਂ ਹੁੰਦੀ, ਡਾਇਰੈਕਟ ਨਹੀਂ ਹੁੰਦੀ ਕਦੇ ਵੀ।
ਹਾਂ
ਕਦੇ ਗਲਤੀ ਨਾ ਕਰਿਓ ਪਲੀਜ਼, ਫਿਰ ਲੁੱਕ ਨਹੀਂ ਸੋਹਣੀ ਆਉਣੀ ਹੈਗੀ ਇਹਦੀ। ਇਹ ਐਕਚੁਅਲੀ ਲੈਸ ਹੀ ਲੱਗੀ। ਤੁਸੀਂ ਸੋਸ਼ਲ ਮੀਡੀਆ ਪੇਜ ਕੋਈ ਵੀ ਓਪਨ ਕਰ ਲਓ, ਚਾਹੇ ਇੰਸਟਾਗ੍ਰਾਮ ਚੈੱਕ ਕਰ ਲਓ, ਚਾਹੇ ਫਿਰ ਆਪਣੇ ਗੂਗਲ ਸਰਚ ਕਰ ਲਓ, ਉਹ ਲੈਸ।
ਆ ਦੇ ਇੱਧਰ ਤੇ ਦੇ- ਦੇਖ ਲਓ। ਆ ਦੇ ਕਿੰਨੇ ਸੋਹਣੇ ਪ੍ਰਿੰਟ ਪਏ ਇੱਧਰ ਵੀ। ਆ ਦੋਹੇ ਦੁਕਾਨਾਂ ਇਹਨਾਂ ਦੀ ਹੀ ਹੋਣੀ ਆ ਮੈਨੂੰ ਲੱਗਦਾ।
ਉਹ ਤੇ ਹਰਾ ਵੀ
ਉਹ ਇੱਕ ਚੱਜ ਦਾ ਦੇਖਿਆ ਸਿਮੇ, ਮੈਂ ਵੀ ਟਾਈ ਡਾਈ ਦੀ ਚੁੰਨੀ ਰਖਾ ਲੂੰਗੀ।
ਤੈਨੂੰ ਉਹ ਪਸੰਦ ਆ ਗਿਆ, ਇੱਕ ਨੂੰ ਉਹ ਪਸੰਦ ਆਇਆ। ਨੀਲਾ ਜਿਹਾ ਕਿੰਨਾ ਸੋਹਣਾ।
ਨੀਲਾ ਸੂਟ ਸੋਹਣਾ ਨਹੀਂ ਹੈਗਾ, ਮੈਂ ਤੈਨੂੰ ਹਜੇ ਵੀ ਕਹਿਣੀ ਆ,
ਨਹੀਂ, ਬਹੁਤ ਸੋਹਣਾ,
ਨਹੀਂ, ਬਹੁਤ ਸੋਹਣਾ, ਮੈਂ ਲੈਸ
ਪੈਣਾ ਨਹੀਂ।
ਬਹੁਤ ਸੋਹਣਾ।
ਲਾਉਂਗੀ ਇਹਤੇ।
ਹਰੇਕ ਚੀਜ਼ ਨੂੰ ਬਹੁਤ ਸੋਹਣਾ।
ਇਹ ਭੈਣੇ ਲੈਸ ਤੇ ਫਾਲਤੂ ਖਰਚੇ ਨਹੀਂ ਕਰਿਆ ਕਰ। ਵੀਰੇ ਕੋਈ ਹੋਰ ਪ੍ਰਿੰਟ ਦਿਖਾ ਦਿਓ ਵਧੀਆ।
ਦੇਖੀ, ਇੰਨਾ ਸੋਹਣਾ ਪ੍ਰਿੰਟ ਆ ਨਾ
ਨਹੀਂ, ਬਹੁਤ ਮੈਨੂੰ ਕਲਰ ਬਹੁਤ ਸੋਹਣਾ ਹੈ।
ਆਹ ਟਾਈ ਐਂਡ ਡਾਈ ਬਹੁਤ ਸੋਹਣਾ ਬਣੂਗਾ ਜੀ।
ਆਹ ਸੋਹਣਾ ਨਾ
ਯਾਰ, ਮੈਨੂੰ ਤਾਂ ਬਹੁਤ ਹੀ ਸੋਹਣਾ ਲੱਗਿਆ।
ਬਾਲਾ ਸੋਹਣਾ।
ਵੀਰੇ, ਮੇਰਾ ਸੂਟ ਦਿਖਾਇਆ ਜੋ ਮੈਂ ਪਸੰਦ ਕੀਤਾ। ਮੈਨੂੰ ਸੋਹਣਾ ਲੱਗਿਆ ਜੇ ਬਜ਼ੁਰਗ ਵਾਲਾ ਰੰਗ ਆਈ ਨੋ।
ਮੈਨੂੰ ਉਹ ਸੀ ਵੀ ਪਿੰਕ ਲੈ ਲਾ।
ਹਾਂ, ਤੂੰ ਹਜੇ ਬਜ਼ੁਰਗਾਂ ਵਾਲਾ ਲਿਆ ਦੇਖ
ਹਾਂ, ਮੈਨੂੰ ਕਹਿ ਰਹੀ ਸੀਗੀ
ਕੋਈ ਨਾ, ਮੈਨੂੰ ਤਾਂ ਸੋਹਣਾ ਲੱਗਿਆ,
ਹੋਰ।
ਗਰਮੀ 'ਚ ਲਾਈਟ ਕਲਰ ਹੀ ਪੈਂਦਾ।
ਮੈਨੂੰ ਸੋਹਣਾ ਲੱਗਿਆ। ਆਈ ਨੋ
ਯਾਰ, ਆਹ ਕਹਿ ਰਹੀ ਆ ਮੈਂ, ਇਹਨਾਂ ਚ ਦੇਖ ਸੀ ਮੈਨੂੰ ਡਾਰਕ ਜਿਹਾ ਥੋੜਾ ਜਿਹਾ ਸ਼ੇਡ ਜਿਹਦਾ ਲੈਣ ਆਈ ਆ।
ਯਾਰ, ਮੈਂ ਇੱਕ ਸੂਟ ਸਵਾਉਣਾ ਵਧੀਆ ਜਿਹਾ ਬਸ ਘਰੇ ਪਾਉਣ।
ਫਿਰ ਫਿਰ ਐ ਕਰਨਾ, ਇਹ ਕਲਰ ਹੀ ਲੈਣਾ, ਸਲਵਾਰ ਨਾਲ ਮੈਚਿੰਗ ਹੋਰ ਕਰ ਕੋਈ ਸ਼ਰਟ,
ਵੀਰੇ ਸਲਵਾਰ ਨਾਲ ਇੱਕ ਹੋਰ ਮੈਚ ਕਰ ਦੋ ਸ਼ਰਟ। ਨਹੀਂ, ਆਹ ਸ਼ਰਟ ਸੋਹਣੀ ਆ, ਇਹ ਲੈਣੀ ਉਹ ਲੈਣੀ ਆ।
ਸ਼ਰਟ ਮੈਚ ਕਰ ਦੋ ਕੋਈ।
ਇਹਦੇ ਨਾਲ ਇੱਕ ਹੋਰ ਸ਼ਰਟ ਮੈਚ ਕਰਾਂ।
ਸਿਮੀ, ਕਲਰ ਕਿਹੜਾ ਇਹ?
ਇਹ ਤਾਂ ਬਹੁਤ ਸੋਹਣਾ ਰੰਗ ਆ, ਦੇਖਤਾ ਸੀ ਕਿੰਨਾ ਸਰਦਾਰੀ colour.
ਇਹ ਉਹ ਆ ਇਹ।
ਆਹ ਚੀਜ਼ ਲੈ ਲਓ, ਮਲਟੀ 'ਚ
ਹਾਂ, ਜਿਵੇਂ ਤੂੰ ਸ਼ਰਟ ਬਣਾਣੀ ਆ ਸਿਮੀ, ਇਹ ਬਹੁਤ
ਹਾਂ,
Thank you, thank you.
ਸੋਹਣੀ ਬਣੂਗੀ। ਇਹਦੀ ਚੁਆਇਸ ਨਾ ਉਹ ਆ ਬੁੜੀਆਂ ਵਾਲੇ ਜ਼ਿਆਦਾ।
ਬੁੜੀਆਂ ਵਾਲਾ।
ਮੈਨੂੰ ਡੀਸੈਂਟ ਕਲਰ ਪਾਉਣੇ ਵਧੀਆ ਲੱਗਦੇ ਆ। ਉਹਨੂੰ ਛੱਡ ਕੇ ਨੀਲੇ ਨੂੰ
ਕਿਉਂ ਨਾ ਨਾ ਭੈਣੇ, ਮੈਂ ਨੀਲਾ ਲੈ ਲਿਆ।
ਜਲੂਸ।
ਆ ਪਤਲਾ ਬਹੁਤ ਆ।
ਨਾ ਕਾਫ ਹੋਏਗਾ ਜੀ,
ਨਾ, ਮੈਂ ਤਾਂ ਨੀਲਾ, ਮੇਰੇ ਕੋਲ ਨੀਲਾ ਕਲਰ ਨਹੀਂ
ਅੱਛਾ।
ਪਿਓਰ ਕਾਟਨ ਹੈ ਨਾ।
ਤਾਂ। ਗਗਨ ਜਾਓ ਲੈ ਲਾ, ਤੇਰੇ ਕੋਲ ਕਲਰ ਹੈਗਾ ਗ੍ਰੀਨ?
ਹਾਂ, ਕਿਹੜਾ?
ਹੈਗੇ ਨੇ ਪਰ ਗ੍ਰੀਨ ਬਹੁਤ ਨਾ।
ਦੇਖੋ ਕਿੰਨੇ ਕਿੰਨੇ ਸੋਹਣੇ ਪ੍ਰਿੰਟ ਪਏ ਨੇ।
ਮੰਨ ਲਓ ਮੇਰੀ ਪਿੰਕ ਲੈ ਲਓ, ਵਧੀਆ ਰਹੋਗੇ ਆ ਵਾਲਾ ਸੱਚੀ।
ਨਹੀਂ, ਮੈਨੂੰ ਨੀ ਪਸੰਦ ਆਇਆ।
ਵੀਰੇ ਦਿਖਾਇਓ।
ਪੌਣੇ ਪੌਣੇ ਦੋ ਚ ਬਣ ਜੂਗਾ। ਕਿੰਨਾ ਹੁੰਦਾ ਏ?
ਤੂੰ ਮੋਟੀ ਫਿਰ ਬਲੂ ਸਲਵਾਰ ਨਾਲ ਇੱਕ ਆ ਕੁੜਤੀ ਕਰ ਲਾ, ਆ ਵੀ ਸੋਹਣੀ ਆ ਕੁੜਤੀ।
ਦੋ ਕੁੜਤੀਆਂ।
ਇੱਕ ਸਲਵਾਰ ਨਾਲ ਦੋ ਕੁੜਤੀਆਂ ਲੈ ਲਾ, ਵਧੀਆ ਗੱਲ ਆ।
ਪੌਣੀਆਂ ਬਾਹਾਂ ਆਰਾਮ ਨਾਲ ਹੋ ਜਾਣਗੀਆਂ।
ਹਲੋ
ਇਹ ਪੂਰੀ ਬਣੂਗੀ ਜੀ।
ਠੀਕ।
ਯਾਰ, ਇੱਕ ਤਾਂ ਡੈਡ ਨਾਲ
ਕੋਈ ਮੈਂ ਆਹ ਸ਼ਰਟ ਦਾ ਕੱਪੜਾ ਲਿਆ ਵਾਈਟ ਪਲੇਨ ਸਲਵਾਰ ਨਾਲ।
ਥੋੜੀ ਸੂਟ ਜਲੂਸ ਆ, ਮੈਂ ਤੈਨੂੰ ਕਹਿੰਦੀ ਨਹੀਂ ਪੈਣਾ।
ਮੈਨੂੰ ਪਸੰਦ ਆਇਆ।
ਯਾਰ ਮੈਂ ਤੈਨੂੰ ਕਹਿੰਦੀ ਜਲੂਸ ਸੂਟ ਆ,
ਦੱਸ ਦੇ, ਸਾਡੀ ਲੜਾਈ ਹੋ ਰਹੀ ਆ।
ਫਿਰ ਛੱਡ, ਫਿਰ ਤੂੰ ਕੋਈ ਹੋਰ ਦੇਖ।
ਜਲੂਸ ਆ। ਮੈਂ ਤੇ ਪਿੰਡ ਚ ਪਾਉਣ ਵਾਲਾ ਸੂਟ ਨਹੀਂ ਹੈਗਾ ਇਹ, ਛੁਟਕਾਰਾ ਸੂਟ ਆ।
ਕਿੰਨੇ ਦਾ ਪ੍ਰਿੰਟ ਪਏ ਐ? ਕਿੰਨੇ ਪ੍ਰਿੰਟ ਪਏ ਆ?
ਹਾਏ, ਮੈਂ ਲੈਣਾ ਹੀ ਬਲੂ ਆ, ਮੈਂ
ਹੋਰ ਦੇਖ ਲਾ।
ਯਾਰ ਬਲੂ ਚ ਕੋਈ ਹੋਰ ਲੈ ਲਾ।
ਲੈਣਾ ਹੀ ਬਲੂ ਆ।
ਬਹੁਤ ਸੋਹਣਾ ਪੀਸ ਹੈ, ਸਿੰਗਲ ਪੀਸ ਹੈ ਜੀ ਇਹ।
ਵੀਰੇ ਕਿੱਥੋਂ ਸੋਹਣਾ?
ਕਿਸੇ ਹੱਦ ਤੱਕ ਵਧੀਆ ਲੱਗਿਆ।
ਹੂੰ, ਆਹ ਠੀਕ ਲੱਗ ਰਿਹਾ, ਆਹ ਠੀਕ ਲੱਗ ਰਿਹਾ।
ਹੈਲੋ, ਯਾਰ ਕੀ ਹੋ ਗਿਆ ਫੋਨ ਨੂੰ?
ਆ ਆ ਸਿੰਮੀ ਨੂੰ ਵੀ ਵਧੀਆ ਲੱਗਿਆ ਤਾਂ ਮੈਨੂੰ ਲੱਗਦਾ।
ਸਿੰਮੀ, ਆਹ ਕਿ ਉਹ?
ਆ ਜ਼ਿਆਦਾ ਸੋਹਣਾ।
ਆ ਵਧੀਆ ਲੱਗ ਰਿਹਾ। ਆ ਲੈ ਲਾ। ਤੇ ਤੇਰੀ ਨੀਤ ਤੇ ਤੀ ਹਨਾ।
ਫਿਰ ਹੁਣ ਮੈਨੂੰ ਜ਼ਿਆਦਾ ਪਸੰਦ ਅਟਰੈਕਟਿਵ ਜਿਹਾ ਲੱਗਿਆ।
ਨਾਟ ਮੈਂ ਸੂਟ ਲਾਏਗਾ, ਮੈਂ ਕਨਫਿਊਜ਼ ਆ ਵੀ ਜ਼ਿਆਦਾ ਨਹੀਂ ਹੋ ਗਿਆ ਮੇਰੇ ਬੜੀ ਬੀਬੀ ਨੇ
ਚਲੋ ਦੇਖੋ ਸਿੰਮੀ, ਸ਼ਰਟ ਦਾ ਪੀਸ ਹੋਰ ਲੈ ਲਾ, ਸ਼ਰਟ ਦਾ ਪੀਸ ਹੋਰ ਲੈ ਲਾ, ਮੰਨ ਲਾ ਮੇਰੀ।
ਮੈਨੂੰ ਬੀਬੀ ਨੇ ਕਹਿਣਾ ਤੀ ਕੀ ਨਹੀਂ ਠੀਕ ਆ, ਮੈਨੂੰ ਪਸੰਦ
ਸੂਟ ਅਸੀਂ ਲੈ ਲਏ, ਹੁਣ ਚੱਲੇ ਵਾਪਸ ਅਸੀਂ ਘਰ ਨੂੰ। ਇੱਥੇ ਸੂਟਾਂ ਨੇ ਕਨਫਿਊਜ਼ ਕਰਤੇ।
ਲੜਾਈਆਂ ਪੈਣ ਵਾਲੀਆਂ ਹੋ ਗਈਆਂ ਰੇ।
ਸੂਟ ਸੂਟਾਂ ਪਿੱਛੇ ਲੜਾਈ ਪੈਣ ਵਾਲੀ ਹੋ ਗਈ ਤੀ।
ਮਿਲਿਆ ਮੈਨੂੰ ਫੇਰ ਮੈਨੂੰ ਪਸੰਦ ਆ ਨਹੀਂ।
ਕੋਈ ਕਹਿੰਦਾ ਆ ਨਹੀਂ ਲੈਣਾ, ਆ ਨਹੀਂ ਲੈਣਾ, ਆ ਲੈਣਾ, ਆ ਨਹੀਂ ਲੈਣਾ। ਸੂਟਾਂ ਪਿੱਛੇ ਕਿੰਨੇ ਪੰਗੇ ਹੁੰਦੇ ਨੇ ਹਨਾ। ਆ ਗਏ ਤੇ ਹੁਣ ਅਸੀਂ ਲੱਗੇ ਆਪਣਾ ਖਾਣਾ ਪੀਣਾ ਖਾਣ। ਦਹੀਂ ਭੱਲੇ ਪਹਿਲਾਂ ਅਸੀਂ ਖਾ ਲਏ, ਹੁਣ ਅਸੀਂ ਲੱਗੇ ਛੋਲੇ ਭਟੂਰੇ। ਹੁਣ ਜਾਵਾਂਗੇ ਅਸੀਂ ਇਹ ਤੋਂ ਬਾਅਦ ਖਾ ਪੀ ਕੇ ਰਾਵੀ ਉਹਨਾਂ ਦੇ ਪਿੰਡ। ਤੁਹਾਨੂੰ ਹਾਂ ਸੱਚ ਪਿੰਡ ਦੱਸੀ ਆਪਣਾ ਕਿਹੜਾ ਹੈ ਸਾਰਿਆਂ ਨੂੰ?
ਦੋਲੋਵਾਲ।
ਡੋਲੋਵਾਲ ਹੈ ਦਾ ਪਿੰਡ। ਸਾਰੇ ਕਮੈਂਟ ਕਰਦੇ ਨੇ ਵੀ ਪਿੰਡ ਕਿਹੜਾ ਏ ਰਾਵੀ ਦਾ।
ਵੀ ਰਾਵੀ ਦਾ ਪਿੰਡ ਕਿਹੜਾ ਹੈ?
ਹੁਣ ਰਾਵੀ ਦੇ ਘਰੇ ਵੀ ਜਾਵਾਂਗੇ, ਤੁਹਾਨੂੰ ਦਿਖਾਵਾਂਗੇ, ਜਿੰਨੀ ਕੁ ਹੋ ਸਕੇ ਵੀਡੀਓ ਦਿਖਾਵਾਂਗੇ।
ਆ ਸਿੰਮੀ ਸਾਡੀ ਹੱਸ ਰਹੀ ਆ।
ਉਹ ਟਾਈਮ ਦੇਖ ਠੀਕ ਆ ਰਿਹਾ, ਵਧੀਆ ਗੁਆਂਢੀ
ਮੇਰੀ ਤਾਂ
ਸਿੰਮੀ ਤੂੰ ਹੋਰੀ ਬੋਲ ਰਹੀ।
ਹੈ
ਹਾਂ, ਆ ਮੇਰੀ ਛੋਟੀ ਭੈਣ ਆ।
ਜਿਹੜੀ ਕਿ ਮੂੰਹ ਨਹੀਂ ਦਿਖਾਉਂਦੀ।
ਇਹਨੂੰ ਇਹਦੇ ਲਈ ਵਰ ਚਾਹੀਦਾ, ਜੇ ਕੋਈ ਲੋੜਮੰਦ ਦੱਸ ਦਿਓ।
ਇਹ ਮੂੰਹ ਤਾਂ ਨਹੀਂ ਦਿਖਾਉਂਦੀ ਵੀ ਕੋਈ ਰਿਸ਼ਤਾ ਨਾ ਦੇ ਵਾਸਤੇ ਆ ਜੇ।
ਹੈ ਸਿੰਮੀ?
ਨਾ ਤਾਂ ਇਹ ਰਹਿ।
ਮੈਂ ਅਨਸਰ ਖਾ ਲਈ ਜੀ ਰੋਟੀ, ਤੇ ਕਿਉਂਕਿ ਭੁੱਖ ਬਹੁਤ ਲੱਗੀ ਹੋਈ ਸੀਗੀ, ਕਿਉਂਕਿ ਉੱਥੇ ਨਾ ਸਿਰਫ ਗਰਮੀ ਬਹੁਤ ਜ਼ਿਆਦਾ ਤਾਂ ਇੱਕੋ ਭਟੂਰਾ ਖਾਇਆ ਔਰ ਮੇਰੇ ਆਂਦਿਆਂ ਨੂੰ ਮੰਮੀ ਨੇ ਰੋਟੀ ਬਣਾਤੀ ਤੀ, ਤਾਂ ਕਰਕੇ ਮੈਂ ਇੱਕ ਰੋਟੀ ਖਾਈ ਹੈ, ਕਰੇਲਿਆਂ ਦੀ ਸਬਜ਼ੀ ਬਣੀ ਹੋਈ ਤੀ। ਤੇ ਇੱਕ ਨਾ ਮੈਂ ਮੈਨੂੰ ਨਾਮ ਲੈਣਾ ਸੀਗਾ ਸਬਸਕ੍ਰਾਈਬਰ ਦਾ, ਉਹਨਾਂ ਦਾ ਦੋ ਤਿੰਨ ਵਾਰ ਕਮੈਂਟ ਆਇਆ ਵੀ ਸਾਡਾ ਨਾਮ ਲੈ ਦਿਓ। ਇੱਕ ਨਾ ਨਾਮ ਲੈਣ ਦੇਖੋ ਕਈ ਵਾਰ ਭੁੱਲ ਵੀ ਜਾਂਦੇ ਆ ਹਨਾ, ਵੀ ਕਿਸੇ ਦਾ ਨਾਮ ਨਹੀਂ ਵੀ ਲੈ ਹੁੰਦਾ। ਜਿਵੇਂ ਕਿ ਪਹਿਲਾਂ ਦੱਸਿਆ ਹੋਇਆ ਵੀ ਇੱਕ ਮਹੀਨੇ ਬਾਅਦ ਸਾਰਿਆਂ ਨੇ ਨਾਮ ਲਿਆ ਕਰਾਂਗੇ, ਵਿੱਚ ਵਿੱਚ ਅਸੀਂ ਭੁੱਲ ਵੀ ਜਾਂਦੇ ਆ। ਤੇ ਉਹਨਾਂ ਦਾ ਨਾਮ ਹੈਗਾ ਹੁਜ਼ੈਫਾ, ਹੁਜ਼ੈਫਾ ਜੁੱਤ ਪਤਾ ਨਹੀਂ ਕੀ ਆ ਹੁਜ਼ੈਫਾ, ਪਰ ਇੰਨਾ ਕੁ ਨਾ ਪਤਾ ਏ। ਉਹਨਾਂ ਦਾ ਨਾਮ ਹੈਗਾ ਹੁਜ਼ੈਫਾ। ਉਹ ਸਾਡੀਆਂ ਵੀਡੀਓਜ਼ ਦੇਖਦੇ ਨੇ, ਪਾਕਿਸਤਾਨ ਤੋਂ ਨੇ, ਤੇ ਉਹਨਾਂ ਨੇ ਬਹੁਤ ਕਮੈਂਟ ਕੀਤਾ ਸੀਗਾ ਵੀ ਸਾਡਾ ਨਾਮ ਜ਼ਰੂਰ ਲਿਓ। ਹੁਜ਼ੈਫਾ, ਸਾਡੀਆਂ ਵੀਡੀਓਜ਼ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ, ਸਾਡੀ ਫੈਮਿਲੀ ਨੂੰ ਇੰਨਾ ਪਿਆਰ ਤੇ ਸਪੋਰਟ ਕਰਨ ਲਈ, ਤੇ ਇੱਦਾਂ ਹੀ ਪਿਆਰ ਦਿੰਦੇ ਰਹੋ। ਵੀਡੀਓਜ਼ ਪਸੰਦ ਆਈਆਂ ਤਾਂ ਜ਼ਰੂਰ ਲਾਈਕ ਸ਼ੇਅਰ ਜ਼ਰੂਰ ਕਰਿਆ ਕਰੋ।
ਥੱਕ ਹਾਰ ਗਏ ਸੀਗੇ, ਅੱਗੇ ਸਾਤੋਂ ਵੀਡੀਓ ਬਣੀ ਨਹੀਂ ਹੈਗੀ ਤੇ ਜਿੰਨੀ ਕੁ ਵੀਡੀਓ ਹੈਗੀ ਆ ਮੈਂ ਇਹ ਅਪਲੋਡ ਕਰੂੰਗੀ। ਤੇ ਬਾਕੀ ਰਹੀ ਸੂਟਾਂ ਦੀ ਗੱਲ, ਵੀ ਅਸੀਂ ਮਤਲਬ ਆਪਦਾ ਵੀ ਸੂਟ ਕਢਾਈਆਂ ਬਾਰੇ ਪੁੱਛਣ ਗਏ ਸੀ, ਜਿਵੇਂ ਤੁਹਾਨੂੰ ਪਹਿਲਾਂ ਦੱਸਿਆ ਸੀਗਾ ਵੀ ਸੂਟਾਂ ਬਾਰੇ ਪੁੱਛਣ ਗਏ ਸੀਗੇ ਆਪਦਿਆਂ ਬਾਰੇ ਵੀ, ਤੇ ਵੀਡੀਓ ਵੀ ਪਾਉਣੀ ਸੀਗੀ, ਮਤਲਬ ਸਾਰਿਆਂ ਨੂੰ ਦੱਸਣਾ ਵੀ ਸੀਗਾ ਕਿ ਮੇਰੇ ਸਾਨੂੰ ਉੱਥੇ ਰੇਟ ਬਹੁਤ ਜ਼ਿਆਦਾ ਪਸੰਦ ਆਏ। ਯਾਨੀ ਕਿ ਜਿਹੜਾ ਸੂਟ ਇੱਥੇ ਪਟਿਆਲੇ ਤੋਂ ਸਾਨੂੰ ਚਾਰ ਹਜ਼ਾਰ ਤੱਕ ਪੈ ਜਾਂਦਾ ਸੀਗਾ, ਉਹ ਉੱਥੇ ਸਾਨੂੰ ਸਿਰਫ ਤੇਰ੍ਹਾਂ ਚੌਦਾਂ ਪੰਦਰਾਂ ਸੌ ਹੱਦ ਬਸ, ਇੱਥੇ ਸੋਲਾਂ ਸੌ, ਇੱਥੇ ਇਹ ਤੇ ਜ਼ਿਆਦਾ ਨਹੀਂ, ਬਸ ਇੰਨੇ ਕੁ ਦਾ ਪੈ ਜਾਂਦਾ ਏ। ਅਤੇ ਰੇਟ ਕਢਾਈ ਵਜੋਂ ਬਹੁਤ ਜ਼ਿਆਦਾ ਵਧੀਆ ਨੇ, ਜਿਵੇਂ ਕਿ ਵੀ ਜਿੰਨੀ ਸ ਕਢਾਈ ਆਪਾਂ ਨੂੰ ਪਸੰਦ, ਆਪਾਂ ਵੈਸੇ ਗਰਮੀਆਂ 'ਚ ਇੰਨੇ ਸੂਟ ਕਢਾਈ ਵੱਧ ਕਰਾਉਂਦੇ ਵੀ ਨਹੀਂ ਹੈਗੇ, ਸਿਰਫ ਪੱਲਿਆਂ ਦੇ ਕਰਾ ਲੈਂਦੇ ਹੈ ਨਾ ਅੱਗੇ ਪਿੱਛੇ ਜਾਂ ਬਾਹਾਂ 'ਤੇ। ਅਤੇ ਬਾਕੀ ਜਿਹੜੇ ਮੈਰਿਜ ਪਾਰਟੀ ਵੀਅਰ ਸੂਟ ਨੇ ਉਹਨਾਂ ਦੇ ਵੀ ਰੇਟ ਬਹੁਤ ਜ਼ਿਆਦਾ ਵਧੀਆ ਨੇ, ਮਤਲਬ ਕਿਤੇ ਜੇ ਆਪਾਂ ਮੁੱਲ ਦਾ ਬ ਲੈਣ ਵੀ ਜਾਂਦੇ ਹਾਂ ਅਸੀਂ ਬ ਪਟਿਆਲੇ ਤੋਂ, ਸਾਨੂੰ ਪੰਜ ਛੇ ਹਜ਼ਾਰ ਤੋਂ ਤਾਂ ਹਜੇ ਸ਼ੁਰੂ ਹੀ ਹੁੰਦੇ ਨੇ ਪਟਿਆਲੇ 'ਚ ਤਾਂ, ਪਰ ਉਹਨਾਂ ਦੇ ਸਿਰਫ ਤਿੰਨ ਹਜ਼ਾਰ ਪੱਚੀ ਸੌ ਤੱਕ ਖਤਮ ਹੋ ਜਾਂਦੇ ਨੇ ਵੀ ਸੂਟ ਇੰਨੇ ਸੋਹਣੇ ਨੇ, ਮਤਲਬ ਵੀ ਕਢਾਈਆਂ ਬਹੁਤ ਸੋਹਣੀਆਂ ਸਸਤੀਆਂ ਰੇਟਾਂ 'ਤੇ ਕਰਕੇ ਦਿੰਦੇ ਨੇ। ਅਤੇ ਵੀ ਪੰਦਰਾਂ ਸੋਲਾਂ ਸੌ 'ਚ ਵੀ ਉਹ ਬਹੁਤ ਸੋਹਣਾ ਪਾਰਟੀ ਵੀਅਰ ਸੂਟ ਤਿਆਰ ਕਰਕੇ ਦੇ ਦਿੰਦੇ ਨੇ ਪੰਦਰਾਂ ਸੌ ਤੱਕ ਵੀ। ਜਿਹੜੇ ਜਿਹੜੇ ਹੁਣ ਉਹਨਾਂ ਨੇ ਕੁਛ ਸੂਟ ਇਹੋ ਜਿਹੇ ਨੇ ਜਿਹੜੇ ਉਹ ਕਹਿੰਦੇ ਵੀ ਵੀਹ ਤਰੀਕ ਤੱਕ ਨੇ ਬਸ, ਵੀ ਸਿਰਫ ਜਿਹੜੇ ਸੂਟ ਮਤਲਬ ਉਹਨਾਂ ਦੇ ਬ ਪੱਚੀ ਸੌ ਤੱਕ ਜਾਂਦੇ ਨੇ, ਉਹ ਉਹਨਾਂ ਨੇ ਹਜ਼ਾਰ ਹਜ਼ਾਰ ਰੁਪਏ ਦੇ ਕਰੇ ਹੋਏ ਨੇ ਵੀਹ ਤਰੀਕ ਤੱਕ, ਉਹ ਤੋਂ ਬਾਅਦ ਨਹੀਂ ਵੀ ਵੀਹ ਤਰੀਕ ਤੱਕ ਉਹ ਦੇਣਗੇ। ਅਤੇ ਬਾਕੀ ਸਾਨੂੰ ਸੂਟ ਪਸੰਦ ਆਏ ਅਤੇ ਜਾਂ ਜੇ ਤੁਹਾਨੂੰ ਵੀ ਜਿੰਨੇ ਕੁ ਅਸੀਂ ਮਤਲਬ ਥੋੜ੍ਹੇ ਜਿਹੇ ਵੀਡੀਓ 'ਚ ਪਾਏ ਹੈ ਤਾਂ ਪਲੀਜ਼ ਵੀਡੀਓ ਦੇਖਿਓ, ਸੂਟ ਦੇਖਿਓ, ਮਤਲਬ ਹੈਂਡ ਵਰਕ, ਆਰੀ ਵਰਕ, ਜਿਹੜਾ ਮਰਜ਼ੀ ਵਰਕ ਹੋਵੇ ਉਹ ਖੁਦ ਕਰਦੇ ਨੇ ਬ ਸਸਤੇ ਰੇਟਾਂ 'ਤੇ ਕਢਾਈ ਵਾਲੇ। ਅਤੇ ਬਾਕੀ ਤੁਸੀਂ ਦੇਖਿਓ, ਜੇ ਤੁਹਾਨੂੰ ਹੋਰ ਵੀ ਮਤਲਬ ਚਾਹੁੰਦੇ ਤਾਂ ਰਹਾਂਗੇ ਤਾਂ ਅਸੀਂ ਹੋਰ ਵੀਡੀਓਜ਼ ਤੁਹਾਨੂੰ ਸੂਟਾਂ ਦੀਆਂ ਉਹਨਾਂ ਦੀਆਂ ਪਾਉਂਦੇ ਰਵਾਂਗੇ, ਕਢਾਈ ਵਾਲੇ ਸੂਟਾਂ ਦੀਆਂ, ਪਾਰਟੀ ਵੀਅਰ ਵੀ, ਦੂਜੇ ਵੀ ਹਰ ਤਰ੍ਹਾਂ ਦੇ ਸੂਟ ਵੀਡੀਓ 'ਚ ਪਾਉਂਦੇ ਰਹਾਂਗੇ। ਦੇਖਿਓ ਅਤੇ ਦੇਖ ਕੇ ਦੱਸਿਓ ਵੀ ਕਿਵੇਂ ਦੇ ਲੱਗੇ, ਰੇਟ ਕਿਵੇਂ ਦੇ ਲੱਗੇ। ਸਾਨੂੰ ਤਾਂ ਬਹੁਤ ਵਧੀਆ ਲੱਗੇ ਕਿਉਂਕਿ ਇੰਨੇ ਸਸਤੇ ਰੇਟ ਸਾਨੂੰ ਕਿਤੋਂ ਮਿਲਦੇ ਨਹੀਂ ਹੈਗੇ। ਅਸੀਂ ਵੀ ਮਲੇਰਕੋਟਲੇ ਕਹਿਣ 'ਤੇ ਗਏ ਸੀਗੇ ਵੀ ਉੱਥੇ ਬਹੁਤ ਸਸਤੇ ਨੇ, ਇੱਕ ਵਾਰੀ ਉੱਥੇ ਜਾਓ, ਦੇਖੋ, ਪਤਾ ਕਰੋ। ਅਸੀਂ ਦੇਖਿਆ, ਪਤਾ ਕਰਿਆ, ਸਾਡਾ ਜਾਣਾ ਯਾਨੀ ਕਿ ਸਫਲ ਹੋ ਗਿਆ। ਸਾਨੂੰ ਬਹੁਤ ਵਧੀਆ ਲੱਗੇ ਅਤੇ ਪ੍ਰਿੰਟ ਇੰਨੇ ਸੋਹਣੇ ਸੋਹਣੇ ਵੀ ਪ੍ਰਿੰਟ, ਬਹੁਤ ਜ਼ਿਆਦਾ ਪ੍ਰਿੰਟਡ ਵਧੀਆ ਸੂਟ, ਚਾਰ ਚਾਰ ਸੌ ਦੇ, ਪੰਜ ਸੌ ਬਸ ਪ੍ਰਿੰਟਡ, ਇਹ ਤੋਂ ਜ਼ਿਆਦਾ ਨਹੀਂ, ਪਰ ਸੂਟ ਪੂਰੇ ਵਧੀਆ ਨੇ, ਵੀ ਯਾਨੀ ਕਿ ਦੇਖ ਕੇ ਹੀ ਅੱਖਾਂ ਨੂੰ ਭਾ ਜਾਂਦੇ ਨੇ। ਅਤੇ ਬਸ ਅੱਜ ਦੀ ਸਾਡੀ ਵੀਡੀਓ ਇੱਥੇ ਤੱਕ ਸੀਗੀ। ਜੇ ਤੁਹਾਨੂੰ ਪਸੀ ਪਸੰਦ ਆਏ ਹੋਣਗੇ ਸੂਟ ਤਾਂ ਪਲੀਜ਼ ਵੀਡੀਓ ਅਸੀਂ ਹੋਰ ਅਪਲੋਡ ਕਰਦੇ ਰਹਾਂਗੇ, ਸੂਟਾਂ ਦੀਆਂ ਤੁਹਾਨੂੰ ਦੱਸਦੇ ਰਹਾਂਗੇ, ਮਤਲਬ ਨਵੇਂ ਨਵੇਂ ਆਉਣ ਵਾਲੇ ਸੂਟ, ਕਿਉਂਕਿ ਜਿਨ੍ਹਾਂ ਨੇ ਭਰਾ ਨੇ ਜਿਨ੍ਹਾਂ ਦੀ ਸ਼ੋਪ 'ਤੇ ਗਏ ਸੀਗੇ ਮਤਲਬ ਉਹ ਉਹ ਵੀ ਆਪਣੇ ਮਤਲਬ YouTube ਦੇ ਜ਼ਰੀਏ ਨਾ, ਚੈਨਲ ਦੇ ਜ਼ਰੀਏ ਆਪਣੀ ਵਰਾਇਟੀ ਦਿਖਾਉਣਾ ਚਾਹੁੰਦੇ ਨੇ ਵੀ ਦੇਖਣ ਤਾਂ, ਕਿਉਂਕਿ ਉੱਥੇ ਤਕਰੀਬਨ ਸਾਰਿਆਂ ਦਾ ਸੇਮ ਹੀ ਰੇਟ ਆ। ਅਤੇ ਬਾਕੀ ਆਪਾਂ ਤਾਂ ਇੱਕ ਜਗ੍ਹਾ ਜਾ ਕੇ ਦੇਖਿਆ ਹੈ, ਕਿਉਂਕਿ ਜਿੰਨਾ ਫਿਰੋਂਗੇ, ਇੱਕ ਗਰਮੀ ਬਹੁਤ ਜ਼ਿਆਦਾ ਸੀ, ਜ਼ਿਆਦਾ ਫਿਰ ਨਹੀਂ ਸਕਦੇ। ਅਤੇ ਆਪਾਂ ਉਹਨਾਂ ਦੀ ਵਰਾਇਟੀ ਹੈ ਨਾ ਨਾ ਤੁਹਾਨੂੰ ਦੇ ਰਹਾਂਗੇ, ਅਤੇ ਤੁਸੀਂ ਦੇਖਿਓ ਅਤੇ ਦੱਸਿਓ। ਅਤੇ ਹੁਣ ਮਿਲਾਂਗੇ ਤੁਹਾਨੂੰ ਅਸੀਂ ਅਗਲੇ ਵਲੌਗ 'ਚ।